ਇਮੀਡੀਏਟ ਸਸਪੈਂਡ ਕਰ ਦਿੰਦਾ ਤੈਨੂੰ।
ਸਰ, ਮੇਰਾ ਤਾਂ ਕਸੂਰ ਨਹੀਂ ਹੈ।
ਕਿਹਦਾ ਕਸੂਰ ਹੈ? ਤੁਸੀਂ ਦਿਖਾਇਆ ਨਾ ਫੰਕਸ਼ਨ, ਤੁਹਾਡੇ ਕਹਿਣ ਤੋਂ ਆਇਆ ਨਾ। ਫੇਰ
ਜੋ ਤੁਹਾਨੂੰ ਕਾਰਡ ਦਿੱਤਾ ਸੀ ਉਹਦੇ ਤੇ ਇਹੀ।
ਨਹੀਂ, ਕਾਰਡ ਨਹੀਂ ਨਹੀਂ, ਕਿੱਥੇ ਕਾਰਡ ਦਿਖਾਇਆ? ਕਿਹਨੂੰ ਦਿਖਾਇਆ? ਨਹੀਂ, ਤੁਹਾਨੂੰ ਪਤਾ ਇਨੌਗਰੇਸ਼ਨ ਕੌਣ ਕਰਦਾ? ਚੀਫ ਗੈਸਟ ਕੌਣ ਹੋ ਸਕਦਾ? ਚੀਫ ਨਹੀਂ, ਤੁਹਾਨੂੰ ਇਹ ਨਹੀਂ ਪਤਾ ਚੀਫ ਗੈਸਟ ਕੌਣ ਹੋ ਸਕਦਾ। ਚਲੋ ਚਲੋ ਨਹੀਂ ਖੰਨਾ ਜੀ। ਇਹ ਤਾਂ ਇਹਨਾਂ ਨੇ ਕੀਤਾ ਮੈਡਮ ਜੀ, ਤੁਹਾਡੇ ਬਾਰੇ ਫਾਇਦੇ
ਗਈ ਸੀਗੀ, ਤੁਹਾਡਾ ਨਾਮ ਯਾਨੀ ਕਿ ਤੀਜੇ ਨੰਬਰ ਤੇ ਪਾਇਆ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਚੱਲ ਨਾਮ ਨੂਮ ਨੂੰ ਕੀ ਲੈਣਾ, ਤੀਜੇ ਤੇ ਹੋਇਆ ਚੌਥੇ ਤੇ। ਤੂੰ ਛੱਡ ਯਾਰ, ਵਿੱਚ ਕਿਉਂ ਬੋਲਦਾ? ਖੰਨਾ ਜੀ, ਚੁੱਪ ਰਹੋ ਤੁਸੀਂ। ਮੈਨੂੰ ਮੈਂ ਜਾਣਦਾ ਨਹੀਂ ਕੀ ਬੋਲਣਾ। ਉਹੀ ਕਰੀ ਜਾਂਦਾ ਯਾਰ ਆਪਣੇ ਬੰਦੇ ਹੀ। ਉਹ ਦੁਬਾਰਾ ਪੁੱਛਿਆ।
ਸਰ, ਇਹ ਜਿਹੜਾ 50 ਲੱਖ ਦੀ ਲਾਗਤ ਨਾਲ ਅੱਜ ਇੱਥੇ ਬਿਲਡਿੰਗ ਦਾ ਉਦਘਾਟਨ ਕਰਨ ਆਉਣਾ ਸੀਗਾ ਤੁਸੀਂ ਤੇ ਤੁਹਾਡੇ ਵੱਲੋਂ ਨਹੀਂ ਕੀਤਾ ਜਾਣਾ ਸੀਗਾ ਤੇ ਇਹਦੇ ਵਿੱਚ ਤੁਹਾਡਾ ਨਾਮ ਤੀਜੇ ਨੰਬਰ ਤੇ ਪਾਇਆ ਗਿਆ, ਤੁਸੀਂ ਕੀ ਕਹਿਣਾ?
ਕੋਈ ਗੱਲ ਨਹੀਂ, ਮੈਂ ਤੇ ਅਚਾਨਕ ਭਾਈਚਾਰੇ ਵੱਲੋਂ ਆਇਆ, ਇਹਨੇ ਵੀ ਕਰਿਆ, ਠੀਕ ਹੈ, ਕੋਈ ਗੱਲ ਨਹੀਂ, ਇਹ 'ਚ ਕੀ ਫਰਕ ਪੈਂਦਾ?
ਨਹੀਂ ਫਿਰ ਕਾਰਵਾਈ ਕੀਤੀ ਜਾਊਗੀ ਸਰ?
ਸਾਰੀ ਕਾਰਵਾਈ ਕਰਨੀ ਹੈ।
ਨਹੀਂ, ਹੁਣ ਤਾਂ ਤੁਸੀਂ ਕਹਿ ਰਹੇ ਸੀ ਸਸਪੈਂਡ ਕਰਾਵਾਂਗੇ ਜੀ।
ਨਹੀਂ, ਮੈਂ ਤਾਂ ਨਹੀਂ ਕਿਹਾ।
ਨਾ ਹੁਣ ਕਿਹਾ ਜੀ ਤੁਸੀਂ?
ਕਿਹਨੇ?
ਹੁਣ ਔਨ ਰਿਕਾਰਡ ਆ ਸਰ।
ਮੈਂ ਕਿਹਾ?
ਔਨ ਰਿਕਾਰਡ ਕਿਹਾ
ਹਾਂਜੀ।
ਉਹ ਤਾਂ ਗੱਲਾਂ ਹੁੰਦੀਆਂ, ਮੈਂ ਰਿਕਾਰਡ ਤੁਹਾਨੂੰ ਕਿਹਾ?
ਤੁਹਾਨੂੰ।
ਨਹੀਂ
ਬਿਲਕੁਲ ਨਹੀਂ ਕਿਹਾ।
ਸਰ, ਮੈਂ ਔਨ ਬਣਾ ਰਿਹਾ ਜੀ, ਔਨ ਰਿਕਾਰਡ।
ਨਹੀਂ, ਤੁਸੀਂ ਬਣਾ ਰਹੇ ਹੋ, ਸਾਡੀਆਂ 100 ਗੱਲਾਂ ਹੋ ਸਕਦੀਆਂ ਨੇ। ਜੋ ਮੈਂ ਕਹਿਣਾ ਪ੍ਰੈਸ ਨੂੰ, ਉਹ ਮੈਂ ਕਹਿਣਾ।
ਚਲੋ ਬਸ ਠੀਕ ਹੈ ਫਿਰ, ਕਿਉਂ ਕਾਹਨੂੰ ਤੂੰ ਕੰਟਰੋਵਰਸੀ ਚ ਪੈਣਾ?
ਹੁਣ ਕਹੂੰਗਾ ਜੋ ਕਹਿਣਾ। ਚਲੋ ਠੀਕ। ਜੋ ਮੈਂ ਕਹਿੰਦਾ ਹੁਣ ਕਹੂੰਗਾ, ਹੁਣ ਪੁੱਛੋ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ।
ਉਹ ਤਾਂ ਸਾਡੀਆਂ ਸ਼ਾਇਦ ਅੰਦਰ 100 ਗੱਲਾਂ ਹੋ ਸਕਦੀਆਂ।
ਹੂੰ ਹੂੰ, ਹੂੰ।
ਠੀਕ ਹੈ, ਹੋਰ ਦੱਸੋ। ਔਰ ਜਿਹੜੀ ਗੱਲ ਹੈ, ਕਮਰੇ ਕਿੰਨਾ ਕੁ ਪੈਸੇ ਲੱਗੇ ਜੀ?
ਸਰ, 1 ਕਰੋੜ 30 ਲੱਖ।
ਕਿੰਨੇ ਕਮਰੇ ਬਣੇ ਨੇ?
ਸਰ, 14 ਕਮਰੇ ਹੈ। 7 ਟਾਇਲਟ ਵਿੰਗ ਹੈ ਸਰ।
14 ਕਮਰੇ ਹੈ।
15,000 square foot covered area, sir. That way it's better to analyze 15,000 square foot covered area.
ਜੋ ਮੈਨੂੰ ਲੱਗਦਾ ਹੈ, ਬਾਕੀ ਸਾਰਾ ਠੀਕ ਆ। 1 ਕਰੋੜ 35 ਲੱਖ ਰੁਪਏ ਕਹਿੰਦੇ ਲੱਗਿਆ ਹੈ।
ਨਹੀਂ ਸਰ, 30 ਜੀ, 27 ਕਹਿ 30 ਕਹਿ ਰਹੇ ਹਾਂ ਅਸੀਂ।
1 ਕਰੋੜ 30 ਲੱਖ ਰੁਪਈਆ, 15 ਕਮਰੇ ਬਣੇ ਨੇ। ਔਰ ਮੈਨੂੰ ਲੱਗਾ ਇਹ ਇੱਥੇ ਕੁਛ ਨਾ ਕੁਛ ਗੜਬੜ ਹੋਈ ਲੱਗਦੀ। ਇਹ ਪੈਸੇ ਜ਼ਿਆਦੇ ਨੇ, ਕਮਰੇ ਥੋੜੇ ਨੇ।
ਸਰ, ਚੈੱਕ ਕਰਵਾ ਲਓ ਨਾ ਕਦੇ ਵੀ। ਸਰ, ਕਦੇ।